ਜੇ ਜਥੇਦਾਰ ਸਾਹਿਬ ਨੂੰ ਸੱਦਿਆ ਗਾ ਤਾਂ ਉਹਨੇ ਕਿਹੜਾ ਇਨਕਾਰੀ ਕਰੀ ਆ ਵੀ ਮੈਂ ਜਾਊਂਗਾ, ਲੰਬੇ ਪੈਰੀ ਜਾਊਂਗਾ, ਪਰ ਉਹਦਾ ਹੱਕ ਨਹੀਂ ਸੀ ਬਣਦਾ। ਸਿਰਫ ਬਾਦਲ ਨੂੰ ਬਚਾਉਣ ਵਾਸਤੇ ਜਿਹੜਾ ਇਹ ਕਾਰਵਾਈ ਹੋ ਰਹੀ ਆ।
ਜਥੇਦਾਰ ਸਾਹਿਬ ਦਾ ਹੱਕ ਨਹੀਂ ਸੀ ਬਣਦਾ?
ਨਹੀਂ, ਦੇਖੋ, ਉਹਨਾਂ ਨੇ ਜੇ ਕਾਨੂੰਨੀ 328 ਸਰੂਪਾਂ ਦਾ ਜਿਹੜੇ ਬੰਦੇ ਨੇ ਫੜੇ ਨੇ, ਕਹਿੰਦੇ ਸਕਲ ਜਿਹੜਾ ਹੈਗਾ ਉਹ ਦਖਲਅੰਦਾਜ਼ੀ ਕਰਦਾ, ਇਹ ਗੋਲਕਾਂ ਦੇ ਉੱਤੇ ਸਵਾਲ ਚੱਕੇ ਨੇ। ਗੋਲਕ ਤਾਂ ਚੋਰ ਹੈਗੇ ਹੀ ਨੇ ਬਾਦਲ ਕੇ, ਅਸੀਂ ਵੀ ਕਹਿੰਦੇ ਆ ਵੀ ਗੋਲਕਾਂ ਦੀ ਦੁਰਵਰਤੋਂ ਹੋ ਰਹੀ ਆ। ਜਥੇਦਾਰ ਸਾਹਿਬ, ਇੱਕ ਗੱਲ ਦਾ ਜਵਾਬ ਦੇ ਦਿਓ ਮੈਨੂੰ, ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ ਆ ਤੇ ਇੱਥੋਂ ਪਹਿਲਾਂ ਜਿਹੜੇ ਜਥੇਦਾਰ ਸੀ ਗੁਰਬਚਨੇ ਵਰਗੇ, ਤੁਸੀਂ ਮਾਫ ਕਰਤਾ ਉਹਨਾਂ ਨੂੰ, ਤੇ ਸ਼੍ਰੋਮਣੀ ਕਮੇਟੀ ਨੇ 90 ਲੱਖ ਰੁਪਈਆ ਜਿਹੜਾ ਹੈਗਾ ਉਹ ਇਸ਼ਤਿਹਾਰਾਂ ਦੇ ਖਰਚ ਕੀਤਾ ਵੀ ਇਹਨੂੰ ਮਾਫੀ ਦੇਤੀ, ਇਹ ਗੋਲਕਾਂ ਦੀ ਲੁੱਟ ਨਹੀਂ ਤਾਂ ਹੋਰ ਕੀ ਆ? ਉਹ ਜਿਹੜਾ ਬੰਦਾ ਕੋਹਲੀ ਕਾਹਲੀ ਆ ਜਿਹੜਾ, ਉਹ ਬਾਦਲ ਦਾ ਵੀ ਉਹ ਜਿਹੜਾ ਹੈਗਾ ਲੱਗਿਆ ਹੋਇਆ ਉਹਦਾ ਖਾਸਮ ਖਾਸ ਆ, ਤੇ ਉਹ ਸ਼੍ਰੋਮਣੀ ਕਮੇਟੀ ਦਾ ਵੀ, ਜਿਹਨੇ 10 ਕਰੋੜ ਰੁਪਈਆ ਲੈ ਲਿਆ, ਅੱਜ ਬਕਾਇਆ 7.5 ਕਰੋੜ ਆ। ਫਿਰ ਸਰਕਾਰ ਨੇ ਜਾਂ ਕਮੇਟੀ ਨੇ ਉਹ 'ਤੇ ਕਾਰਵਾਈ ਕਿਉਂ ਨਹੀਂ ਕੀਤੀ? ਇੱਕ ਲਿਖਤੀ ਰੂਪ ਦੇ ਵਿੱਚ ਰੱਖ ਲਿਆ ਵੀ ਅਸੀਂ ਦਿਖਾ ਦਾਂਗੇ ਜਦੋਂ ਕੋਈ ਗੱਲਬਾਤ ਹੋਈ। ਹੁਣ ਉਹੀ ਚੱਕੀ ਫਿਰਦੇ ਨੇ। ਜਿਹੜਾ ਬੰਦਾ ਸਾਨੂੰ ਪਤਾ ਵੀ ਇਹ ਹੇਰ ਫੇਰ ਕਰਦਾ, ਫਿਰ ਅਸੀਂ ਉਹਨੂੰ ਕਿਉਂ ਰੱਖੀ ਬੈਠੇ ਹਾਂ? ਉਹਦੇ ਸਖਤ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋ ਰਹੀ?